ਕਿਉਂ ਕੀ ਲੋਕ ਕੀ ਕਹਿਣਗੇ? ਉਹਨਾਂ ਨੇ ਜੀਣ ਨਹੀਂ ਦੇਣਾ ਮੈਨੂੰ, ਕਹਿ ਕਹਿ ਕੇ ਮਾਰ ਦੇਣਾ ਕਿ ਇਹਨਾਂ ਤੋਂ ਦੁਕਾਨ ਚੱਲੀ ਨਹੀਂ ਤੇ ਵਾਪਸ ਉਹੀ ਸਰਦਾਰ ਨੇ ਲੈ ਲਈ ਆ।
ਵੀਰੇ, ਤੁਸੀਂ ਇਦਾਂ ਕਿਉਂ ਸੋਚਦੇ ਪਏ ਹੋ? ਪਹਿਲਾਂ ਮੈਨੂੰ ਇਹ ਦੱਸੋ, ਲੋਕ ਤੁਹਾਡੇ ਘਰੇ ਰਾਸ਼ਨ ਪਾ ਕੇ ਜਾਂਦੇ ਆ? ਜਿਹੜੇ ਲੋਕਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਲੋਕ ਆਪਣੀ ਦੁਕਾਨ ਤੇ ਸਮਾਨ ਲੈਣ ਵੀ ਨਹੀਂ ਆਉਂਦੇ। ਤੁਹਾਨੂੰ ਉਹ ਲੋਕਾਂ ਦੀ ਪਈ ਆ ਕਿ ਲੋਕ ਕੀ ਕਹਿਣਗੇ। ਵੀਰੇ, ਕੁਝ ਫੈਸਲੇ ਨਾ ਆਪ ਵੀ ਲੈ ਲੈਣੇ ਚਾਹੀਦੇ ਆ, ਲੋਕਾਂ ਤੇ ਨਹੀਂ ਛੱਡੀ ਦੇ ਹੁੰਦੇ। ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕਿੰਨਾ ਘਾਟਾ ਪਿਆ ਇਸ ਵਾਰੀ?
ਪੰਜ ਲੱਖ।
ਫੇਰ ਲੋਕਾਂ ਨੇ ਤੁਹਾਡਾ ਪੰਜ ਲੱਖ ਦੇਤਾ?
ਉਹ ਬਾਵੇ ਬਾਵੇ, ਮੁਬਾਰਕਾਂ ਹੋ ਗਈਆਂ, ਮੁਬਾਰਕਾਂ ਹੋ ਗਈਆਂ।
ਕੀ ਹੋਇਆ?
ਉਹ ਮੰਨ ਗਈ ਉਹ ਦੁਕਾਨ ਖਰੀਦਣ ਨੂੰ।
ਦੁਕਾਨ ਖਰੀਦਣ ਨੂੰ? ਸਮਾਨ ਵੇਚਣਾ ਆਪਾਂ।
ਉਹ ਸਮਾਨ ਦੀ ਗੱਲ ਕੀਤੀ ਆ, ਜਦੋਂ ਮੈਂ ਉਹਦੇ ਗੋਡੀ ਪਿਆ, ਪੈਰੀ ਪਿਆ, ਅਗਲੀ ਮੰਨ ਗਈ।
ਗੋਡੀ ਪੈਰੀ?
ਉਹ ਇਹ ਕਹਿਣਾ ਹੀ ਹੁੰਦਾ ਆ। ਤੇਰੇ ਤੈਨੂੰ ਪਤਾ ਨਾ ਤੇਰੇ ਭਰਾ 'ਚ ਟੈਲੈਂਟ ਕਿੰਨਾ ਆ, ਪਤਾ ਨਾ ਤੈਨੂੰ? ਬਸ ਇਹੀ ਟੈਲੈਂਟ ਯੂਜ਼ ਕਰ ਲਿਆ ਮੈਂ।
ਉਹ ਗੱਲ ਕੀ ਹੋਈ, ਉਹ ਤਾਂ ਦੱਸ।
ਉਹ ਮੈਂ ਉਹਦੇ ਕੋਲ ਗਿਆ, ਉਹ ਪੁੱਛਦੀ ਸੀਗੀ ਕਿ ਕਿ- ਉਹ ਪੁੱਛਦੀ ਸੀ ਕਿਹੜਾ ਕੰਮ ਆ ਜਿਹੜਾ ਕਿ ਅ, ਖੋਲਣ ਨੂੰ ਬਹੁਤ ਵਧੀਆ ਰਹੂਗਾ। ਮੈਂ ਉਹਨੂੰ ਦੱਸਤਾ ਵੇ ਹੈਪੀ ਸਟੋਰ ਦਾ, ਕਾਸਮੈਟਿਕ ਦਾ। ਯਾਰ ਬਾਵੇ, ਖੁਸ਼ ਹੋਇਆ ਕਰ ਯਾਰ, ਤੂੰ ਕਿਉਂ ਗੁੱਸਾ ਕਰਦਾ ਰਹਿੰਦਾ ਮੇਰੀ ਗੱਲ ਤੇ?
ਓਏ ਪੂਰੀ ਗੱਲ ਦੱਸ, ਉੱਥੇ ਹੀ ਅਟਕਿਆ ਹੋਇਆ, ਖੁਸ਼ ਹੋ ਗਈ ਐ।
ਉਹ ਯਾਰ, ਮੈਨੂੰ ਕਹਿੰਦੀ ਸੀ ਕਿ ਮੈਂ ਕੰਮ ਖੋਲਣਾ ਹੈ, ਮੈਂ ਕਿਹੜਾ ਕੰਮ ਖੋਲਾਂ? ਫਿਰ ਮੈਂ ਉਹਨੂੰ ਕਿਹਾ ਕਾਸਮੈਟਿਕ ਦਾ ਕੰਮ ਖੋਲ, ਸਭ ਤੋਂ ਵਧੀਆ ਕੰਮ। ਮੈਂ ਕਿਹਾ ਮੈਂ ਤੇਰੀ ਹੈਲਪ ਕਰੂੰਗਾ, ਅਗਲੀ ਮੰਨ ਗਈ ਆ।
ਤੇ ਮੰਨ ਗਈ, ਕੀ ਮੰਨ ਗਈ? ਕਿੰਨੇ ਪੈਸੇ ਦਊ ਅਗਲੀ?
ਉਹ ਅਗਲੀ ਕਹਿੰਦੀ ਪਈ ਆ ਮੈਂ ਚਾਲੀ ਲੱਖ ਦਊਂਗੀ।
ਚਾਲੀ ਲੱਖ? ਦਿਮਾਗ ਖਰਾਬ ਆ ਤੇਰਾ? ਚਾਲੀ ਦਾ ਕੱਲਾ ਮੇਰਾ ਲੱਗਾ ਵਾ, ਪੰਦਰਾਂ ਤੇਰਾ, ਪਚਵੰਜਾ ਲੱਖ ਦਾ ਸੌਦਾ ਵਾ, ਘਾਟੇ 'ਚ ਕਿਉਂ ਵੇਚਣਾ ਵਾ?
ਅ- ਅ- ਬਾਵੇ ਯਾਰ, ਗੁੱਸਾ ਕਾਹਤੋਂ ਕਰਦਾ? ਚੰਗੀ ਤਰ੍ਹਾਂ ਗੱਲ ਤਾਂ ਸੁਣ ਲੈ। ਅਗਲੀ ਚਾਲੀ ਨੂੰ ਮਸਾ ਮਸਾ ਮੰਨੀ ਆ, ਤੈਨੂੰ ਲੱਗਦਾ ਕਿ ਇਸ ਦੁਕਾਨ ਦਾ ਪੰਜਾਹ ਲੱਖ ਦਊਗਾ ਸਮਾਨ ਦਾ ਕੋਈ?
ਤੇ ਘਾਟਾ ਥੋੜੀ ਪਾ ਕੇ ਵੇਚਣਾ।
ਉਹ ਯਾਰ, ਤੂੰ ਮੈਨੂੰ ਖਿੱਚ ਕੇ ਪੈਣਾ ਯਾਰ, ਆਪ ਹੀ ਸੌਦਾ ਕਰ ਫੇ ਕਿਸੇ ਨਾਲ ਜਾ ਕੇ। ਮੈਂ ਚੱਲਿਆ ਉਸ- ਉਹਦੇ ਕੋਲ ਹੀ।
ਕਿਹਦੇ ਕੋਲ?
ਜਿਹਦਾ ਨਾਮ ਲੈਣ ਤੇ ਤੈਨੂੰ ਗੁੱਸਾ ਚੜਦਾ ਯਾਰ।
ਯਾਰ ਹੁਣ ਇਹ ਥੋੜੀ ਵੀ ਘਾਟੇ 'ਚ ਸੌਦਾ ਵੇਚ ਦੋ।
ਉਹ ਯਾਰ, ਮਸਾ ਮਸਾ ਕੁੜੀ ਮੰਨੀ ਆ, ਕਿਉਂ ਬਾਵੇ ਕਰੀ ਜਾਨਾ? ਮੈਂ ਪਤਾ ਇੱਕ ਸਕੀਮ ਹੋਰ ਲਾਈ ਆ ਉਹਨੂੰ। ਪਤਾ ਮੈਂ ਕੀ ਕਿਹਾ? ਮੈਂ ਕਿਹਾ ਜਿਹੜਾ ਮੇਰੇ ਨਾਲ ਦਾ ਪਾਰਟਨਰ ਆ ਨਾ, ਉਹਨੇ ਜਾਣਾ ਕੈਨੇਡਾ। ਵੀਰ ਬਣ ਕੇ ਹੱਥ ਬੰਨੇ ਤੇਰੇ ਮੂਰੇ, ਆਹੀ ਕਹੀਂ ਕਿ ਤੂੰ ਕੈਨੇਡਾ ਜਾਣਾ ਆ।
ਮੈਂ ਕਿਉਂ ਝੂਠ ਬੋਲਾਂ ਜਦ ਮੈਂ ਜਾਣਾ ਹੀ ਨਹੀਂ?
ਉਹ ਯਾਰ, ਤੂੰ ਜਾਣਾ ਯਾਰ, ਮੈਂ ਕਿਹਾ ਨਾ ਤੂੰ ਜਾਣਾ ਤੇ ਜਾਣਾ ਆ। ਉਹ ਤਾਂ ਹੀ ਦੁਕਾਨ ਵਿਕਣੀ ਆ ਮੇਰੇ ਵੀਰ, ਅ, ਪੈਸੇ ਮਿਲੂਗੇ ਆਪਾਂ ਨੂੰ ਆਪਣੇ। ਯਾਰ, ਇੱਕ ਤਾਂ ਇਹਨੇ ਸਿਰ ਦੁਖਣ ਲਾਤਾ ਮੇਰਾ ਐਨੀ ਸੋਹਣੀ।
ਜੋ ਵੀ ਗੱਲ ਹੋਊਗੀ ਨਾ, ਮੇਰੇ ਸਾਹਮਣੇ ਹੋਊਗੀ।
ਉਹ ਨਾਲੇ ਗੱਲ ਸੁਣ, ਬਣ ਕੇ ਚੁੱਪ ਕਰਕੇ ਬੈਠਾ ਰਹੀ, ਠੀਕ ਆ? ਗੱਲ ਮੈਂ ਆਪ ਹੀ ਕਰੂੰਗਾ।
ਕਿਉਂ? ਮੈਂ ਨਾ ਹੁਣ ਤੇਰੀਆਂ ਗੱਲਾਂ 'ਚ ਨਹੀਂ ਆਣਾ, ਨਾ ਲੋਕਾਂ ਦੀਆਂ ਗੱਲਾਂ 'ਚ ਆਣਾ। ਮੈਂ ਆਪਣੇ ਫੈਸਲੇ ਆਪ ਲਵਾਂਗਾ, ਮੇਰੇ ਸਾਹਮਣੇ ਬਰਾਬਰ ਗੱਲ ਹੋਊਗੀ, ਨਾਲੇ ਮੈਂ ਦੇਖੂੰਗਾ ਝੂਠ ਬੋਲਣਾ ਕਿ ਨਹੀਂ ਬੋਲਣਾ।
ਉਹ ਉਹ ਵੀਰੇ, ਸੌਦੇ ਦੀ ਗੱਲ ਮੈਂ ਕਰੂੰਗਾ। ਉਹ ਯਾਰ, ਮੇਰੀ ਕਹਿਣੇ ਵਿੱਚ ਆ, ਤੈਨੂੰ ਪਤਾ ਨਾ ਮੇਰੇ ਟੈਲੈਂਟ ਦਾ, ਹੁਣ ਉਹ ਮੇਰਾ ਕਹਿਣਾ ਮੰਨਦੀ ਪਈ ਆ। ਵੀਰੇ, ਤੂੰ ਕੁਛ ਨਾ ਬੋਲੀ, ਉੱਥੇ ਜਾ ਕੇ ਚੁੱਪ ਚਾ ਬੈਠੀ। ਤੈਨੂੰ ਮੈਂ ਕਿਹਾ ਨਾ ਤੂੰ ਬਾਹਰ ਜਾਣਾ ਤੇ ਬਸ ਜਾਣਾ, ਜਾਣਾ ਤੇ ਬਸ ਜਾਣਾ।
ਠੀਕ ਆ ਭਰਾਵਾ, ਬੋਲ ਦੂੰਗਾ, ਪਰ ਮੈਂ ਨਾਲ ਬੈਠੂੰਗਾ, ਬਰਾਬਰ ਗੱਲ ਹੋਊਗੀ।
ਉੱਥੇ ਕੁਛ ਨਹੀਂ ਬੋਲਣਾ ਵੀਰੇ।
ਕਿਉਂ ਨਹੀਂ ਬੋਲਣਾ? ਕੱਲਾ ਸਿਆਣਾ ਤੂੰ ਥੋੜੀ ਆ।
ਉਹ ਵੀਰੇ ਫਿਰ ਪੈਸੇ ਨਹੀਂ ਮਿਲਣੇ। ਚਾਲੀ ਲੱਖ ਕਿਹਾ ਵਾ ਨਾ, ਇੱਕ ਦੋ ਲੱਖ ਮੈਂ ਵਧਾ ਲੂੰਗਾ ਮਿੰਤਾ ਕਰਕੇ। ਵੀਰ ਬਣ ਕੇ ਬਸ ਤੈਨੂੰ ਆਪਣਾ ਮੂੰਹ ਬੰਦ ਰੱਖਣਾ ਪੈਣਾ। ਉਹਨੂੰ ਪਤਾ ਮੈਂ ਨਾਲੇ ਕੀ ਕਿਹਾ? ਮੈਂ ਕਿਹਾ ਹੈਪੀ ਸਟੋਰ ਤੇ ਤਾਂ ਕਸਟਮਰ ਤੇ ਕਸਟਮਰ, ਕਸਟਮਰ ਤੇ ਕਸਟਮਰ, ਭੀੜ ਹੀ ਰਹਿੰਦੀ ਆ। ਉਹ ਤਾਂ ਮੈਂ ਵੈਸੇ ਉਹਨੂੰ ਆ ਵੀ ਕਿਹਾ ਕਿ ਜੇ ਤੁਸੀਂ ਆਪਣੀ ਬੋਲੀ ਵਧੀਆ ਰੱਖੋਗੇ ਨਾ ਤਾਂ ਹੀ ਕਸਟਮਰ ਆਂਦਾ, ਉਦਾਂ ਨਹੀਂ ਆ।
ਕੀ?
ਕੁਛ ਨਹੀਂ ਯਾਰ, ਗੱਲ ਗੱਲ ਸੁਣ ਲੈ ਯਾਰ ਮੇਰੀ। ਵੀਰ ਬਣ ਕੇ ਉੱਥੇ ਬਸ ਇੰਨਾ ਕਹਿ ਦੀ ਵੀਰੇ, ਮੇਰੀ ਇੱਜ਼ਤ ਦਾ ਸਵਾਲ ਆ। ਕਹਿ ਦੇਂਗਾ ਕਿ ਨਹੀਂ ਕਹੇਗਾ?
ਉਹ ਕਹਿ ਦਾਂਗਾ ਭਰਾਵਾ,
ਚੁੱਪ ਕਰਕੇ ਬੈਠੇਗਾ ਨਾ ਉੱਥੇ, ਕੋਈ ਗੱਲ ਨਹੀਂ ਕਰਨੀ, ਸਿਰਫ ਮੈਂ ਗੱਲ ਕਰੂੰਗਾ।
ਜਿੱਥੇ ਲੱਗੂਗਾ ਮੈਂ ਬੋਲੂੰਗਾ, ਮੈਂ ਕਿਉਂ ਚੁੱਪ ਕਰਕੇ ਬੈਠੂੰਗਾ? ਹਿੱਸੇਦਾਰੀ ਮੇਰੀ ਜ਼ਿਆਦਾ ਵਾ।
ਕਰ ਲਾ ਫਿਰ ਆਪ ਹੀ ਸੌਦਾ ਕਰ ਜਾ ਕੇ, ਮੈਂ ਨਹੀਂ ਕਰਦਾ ਸੌਦਾ, ਨਾਰਾਜ਼ ਹੋ ਗਿਆ ਹੁਣ ਮੈਂ।
ਉਹ ਯਾਰ ਤੂੰ ਮੇਰੇ ਨਾਲ ਕਿਉਂ ਲੜੀ ਜਾਂਦਾ ਵਾ?
ਮੈਂ ਚੱਲਿਆ ਫਿਰ ਉਹਦੇ ਕੋਲ ਹੀ ਚੱਲਿਆ ਮੈਂ ਗੱਲ ਕਰਨ। ਜਾਵਾਂ ਫਿਰ ਕਹੇਗਾ ਮੇਰੇ ਮੂਹਰੇ ਨਾਮ ਨਾ ਲਿਆ ਕਰ, ਮੈਨੂੰ ਗੁੱਸਾ ਚੜਦਾ ਏ। ਸੌਰੀ ਸੌਰੀ ਵੀਰੇ।
ਬਾਰ-ਬਾਰ ਇੱਕੋ ਬੋਲੀ ਜਾਂਦਾ ਬੋਲੀ ਜਾਂਦਾ ਬੋਲੀ ਜਾਂਦਾ। ਮੈਂ ਤੈਨੂੰ ਕਹਿ ਰਿਹਾ ਵਾ, ਉਹਦੀ ਗੱਲ ਵੀ ਨਹੀਂ ਹੋਣੀ ਚਾਹੀਦੀ ਇਸ ਦੁਕਾਨ 'ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇੱਧਰ ਆਓ, ਆ ਜਾਓ ਆ ਜਾਓ।
ਅੱਛਾ, ਇਹ ਸ਼ੋਪ ਬਾਰੇ ਗੱਲ ਕਰ ਰਹੇ ਸੀ ਤੁਸੀਂ, ਹੈ ਨਾ?
ਹਾਂਜੀ, ਆਹ ਆਪਣੀ ਸ਼ਾਪ ਆ ਜੀ।
ਅਤੇ ਤੁਹਾਨੂੰ ਨਹੀਂ ਲੱਗਦਾ ਕਿ ਪੁਰਾਣੀ ਦੁਕਾਨ ਦੇ ਹਿਸਾਬ ਨਾਲ ਸੱਠ ਲੱਖ ਜ਼ਿਆਦਾ ਨਹੀਂ?
ਸੱਠ ਲੱਖ
ਉਹ ਭਰਾਵਾ ਚੁੱਪ ਕਰਕੇ ਖੜਾ ਰਹਿ, ਤੈਨੂੰ ਕਹਿਣਾ ਚੁੱਪ ਕਰਕੇ ਖੜਾ ਰਹਿ, ਬੋਲੀ ਨਾ ਕੁਛ। ਆ ਦੇਖੋ ਜੀ, ਮੌਕੇ ਦੀ ਦੁਕਾਨ ਆ, ਕਸਟਮਰ ਤਾਂ ਰਹਿੰਦਾ ਹੀ ਆ। ਤੁਸੀਂ ਅੱਜ ਆਏ ਹੋ ਨਾ ਤਾਂ ਕਰਕੇ ਨਹੀਂ ਹੈਗਾ, ਅੱਗੇ ਪਿੱਛੇ ਬਹੁਤ ਹੁੰਦਾ ਜੀ ਕਸਟਮਰ।
ਨਹੀਂ, ਮੈਂ ਪਿਛਲੀ ਵਾਰੀ ਵੀ ਆਈ ਸੀ ਤਾਂ ਵੀ ਕਸਟਮਰ ਨਹੀਂ ਸੀ, ਐਤਕੀ ਵੀ ਮੈਨੂੰ ਤਾਂ ਦਿਖਿਆ ਨਹੀਂ।
ਆ ਤੁਸੀਂ ਲੰਚ ਟਾਈਮ ਚ ਆਉਂਦੇ ਹੋ ਨਾ, ਆ ਦੇਖੋ ਹੁਣ ਵੀ ਲੰਚ ਟਾਈਮ ਹੋ ਰਿਹਾ, ਤਾਂ ਕਰਕੇ ਕਸਟਮਰ ਨਹੀਂ ਆ ਰਹੇ।
ਅਤੇ ਕਿਰਾਇਆ ਵੀ ਤੀਹ ਹਜ਼ਾਰ ਜ਼ਿਆਦਾ ਨਹੀਂ?
ਕਿਰਾਇਆ? ਕਿਰਾਏ ਦੀ ਕਿਹੜੀ ਗੱਲ ਹੋਈ?
ਇਹ ਕਹਿੰਦੇ ਸੀ ਤੀਹ ਹਜ਼ਾਰ ਹੈ ਕਿਰਾਇਆ।
ਮੇਰੀ ਗੱਲ ਸੁਣ, ਤੂੰ ਉੱਧਰ ਖੜ, ਤੁਸੀਂ ਆਓ ਇੱਧਰ, ਮੈਨੂੰ ਦੱਸੋ ਕੀ ਗੱਲ ਹੈ।
ਇਹਨਾਂ ਨਾਲ ਗੱਲ ਹੋਈ ਸੀ, ਇਹ ਕਹਿੰਦੇ ਵੀ ਸ਼ੋਪ ਦਾ ਕਿਰਾਇਆ ਤੀਹ ਹਜ਼ਾਰ ਹੈ।
ਤੀਹ ਹਜ਼ਾਰ ਨਹੀਂ, ਜੇ ਤੁਸੀਂ ਕਿਰਾਏ ਤੇ ਲੈਣੀ ਹੈ ਤਾਂ ਵੀਹ ਹਜ਼ਾਰ ਰੁਪਇਆ ਕਿਰਾਇਆ ਵਾ।
ਅਤੇ ਇਹ ਕਹੀ ਜਾਂਦੇ ਸੀ ਤੀਹ ਹਜ਼ਾਰ ਰੁਪਇਆ ਕਿਰਾਇਆ।
ਦੁਕਾਨ ਮੇਰੀ ਹੈ, ਮੇਰੇ ਨਾਂ ਤੇ ਰਜਿਸਟਰੀ ਹੈ, ਮੈਂ ਤੁਹਾਨੂੰ ਦੇਣੀ ਆ।
ਅਤੇ ਸਮਾਨ ਜਿਵੇਂ ਪੁਰਾਣਾ ਹੈ ਤੁਹਾਡੀ ਦੁਕਾਨ 'ਤੇ, ਉਸ ਹਿਸਾਬ ਨਾਲ ਸੱਠ ਲੱਖ ਦਾ ਸਮਾਨ ਮੈਨੂੰ ਤਾਂ ਨਹੀਂ ਲੱਗਦਾ।
ਸਮਾਨ ਨਾ ਪੰਜਾਹ ਪਚਵੰਜਾ ਲੱਖ ਦਾ ਵਾ।
ਨਹੀਂ ਸੱਠ
ਤੂੰ ਨਾ ਚੁੱਪ ਕਰਕੇ ਉੱਧਰ ਖੜ ਜਾ। ਸਿਮਰਨ ਸਾਈਡ ਦੇ ਇਹਨੂੰ, ਉੱਧਰ ਜਾਣ ਦੇ, ਇੱਥੇ ਖੜ। ਸਮਾਨ ਹੈਗਾ ਪੰਜਾਹ ਪਚਵੰਜਾ ਲੱਖ ਦਾ, ਪਰ ਤੁਸੀਂ ਪੰਜਾਹ ਲੱਖ ਦੇ ਦਿਓ।
ਦੇਖੋ, ਮੈਂ ਜੈਨੂਅਨ ਜੀ ਜੇ ਗੱਲ ਕਰਾਂ ਤਾਂ ਮੈਨੂੰ ਚਾਲੀ ਕੁ ਲੱਖ ਦਾ ਸਮਾਨ ਲੱਗਦਾ, ਤਾਂ ਮੈਂ ਚਾਲੀ ਲੱਖ ਹੀ ਦੇ ਸਕਦੀ ਹਾਂ।
ਆ ਆ ਗਿਆ ਸਵਾਦ, ਲੱਗ ਗਿਆ ਨਾ ਪਤਾ ਕਿੰਨੇ ਦੀ ਗੱਲ ਹੋਈ ਆ? ਐਵੇਂ ਵਿੱਚ ਪ੍ਰਧਾਨ ਬਣਿਆ ਹੋਇਆ। ਮੈਂ ਜਦ ਗੱਲ ਕਰਦਾ ਪਿਆ, ਤੂੰ ਆਪਣੇ ਪੇਪਰ ਦੇਖ ਯਾਰ, ਬਾਹਰਲੇ ਲਾਣੇ ਆ ਤੂੰ ਪੇਪਰ, ਜਾਓ ਦੇਖ ਜਾ ਕੇ ਜਾ।
ਤੈਨੂੰ ਕਿਹਾ ਨਾ ਚੁੱਪ ਕਰਕੇ ਉੱਥੇ ਖੜ ਜਾ, ਹੁਣ ਤੇਰੀ ਆਵਾਜ਼ ਨਹੀਂ ਆਣੀ ਚਾਹੀਦੀ।
ਅਹ ਪਿਆਰ ਹੈ ਜੀ, ਦੋਸਤ ਹੈ, ਤਾਂ ਕਰਕੇ ਫਿਰ ਇਦਾਂ ਕਰਦੇ ਰਹਿੰਦੇ ਅਸੀਂ।
ਅਸੀਂ ਨਾ ਦੁਕਾਨ ਦੁਕਾਨ ਦਾ ਸਮਾਨ ਪੰਜਾਹ ਲੱਖ 'ਚ ਹੀ ਦੇਵਾਂਗੇ, ਉਸ ਤੋਂ ਘੱਟ ਨਹੀਂ ਦੇ ਸਕਦਾ ਮੈਂ।
ਮੈਨੂੰ ਤਾਂ ਜੀ ਚਾਲੀ ਲੱਖ ਸਹੀ ਲੱਗਦੇ ਆ। ਜੇ ਤੁਹਾਨੂੰ ਲੱਗਦਾ ਕਿ ਰੇਟ ਜੈਨੂਅਨ ਹੈ, ਤੁਸੀਂ ਕਰ ਸਕਦੇ ਹੋ, ਤਾਂ ਆਪਾਂ ਪੇਪਰ ਵਰਕ ਕਰ ਲਾਂਗੇ। ਅਗਰ ਤੁਹਾਡਾ ਮਨ ਬਣਦਾ ਹੋਇਆ ਤਾਂ ਮੈਨੂੰ ਚਾਲੀ ਲੱਖ 'ਤੇ ਪੂਰਾ ਪਰਫੈਕਟ ਆਪਣਾ ਐਗਜ਼ੈਕਟ ਡਿਸੀਜਨ ਦੇ ਦਿਓ, ਅਤੇ ਤੁਹਾਡੇ ਕੋਲ ਮੇਰਾ ਨੰਬਰ ਹੈਗਾ, ਕਾਲ ਕਰ ਦਿਓ।
ਨਹੀਂ, ਨੰਬਰ ਤੁਸੀਂ ਮੇਰਾ ਨੋਟ ਕਰੋ।
ਅ, ਅ, ਵੈਸੇ ਦੇਖੋ ਜੀ,
ਤੂੰ ਚੁੱਪ ਕਰਕੇ ਉੱਧਰ ਚੱਲ ਜਾ ਯਾਰ।
ਉਹ ਇੱਕ ਮਿੰਟ ਖੜ ਜਾ।
ਤੁਸੀਂ ਮੈਨੂੰ ਆਪਣਾ ਨੰਬਰ ਲਿਖਵਾ ਦਿਓ,
ਲਿਆਓ, ਮੈਂ ਦਿੰਦਾ,
ਚਾਲੀ ਲੱਖ ਨਾ ਬਹੁਤ ਜ਼ਿਆਦਾ ਘੱਟ ਹੋ ਜਾਣਾ ਆ, ਪਤਾ ਪੰਜਾਹ ਤੋਂ ਤਾਂ ਪਲੱਸ ਹੀ ਆ ਸਮਾਨ ਸਾਡਾ।
ਤੁਸੀਂ ਆ ਲਓ।
ਜੇ ਤੁਸੀਂ ਦੇਖ ਲਓ, ਜੇ ਪੰਜਾਹ ਦੇ ਅੰਡਰ ਤੁਸੀਂ ਵੇ- ਅ, ਖਰੀਦਣੀ ਹੈ।
ਮੈਂ ਤੁਹਾਨੂੰ ਕਾਲ ਕਰ ਦਾਂਗੀ, ਤੁਸੀਂ ਮੈਨੂੰ ਦੱਸ ਦਿਓ, ਜਿੱਦਾਂ ਵੀ ਹੋਏਗਾ ਆਪਾਂ ਕਰ ਲਾਂਗੇ ਪੇਪਰ ਵਰਕ।
ਹਾਂਜੀ। ਨਾ ਮੇਰੀ ਗੱਲ ਸੁਣ, ਇਕੱਲੇ ਹੀ ਆਪ ਸੌਦੇ ਕਰ ਆਇਆ, ਨਾਲੇ ਉੱਤੋਂ ਮੈਨੂੰ ਝੂਠ ਬੋਲੀ ਜਾਂਦਾ ਵਾ। ਮੇਰੇ ਨਾਲ ਨਾ ਠੱਗੀ ਚੋਰੀਆਂ ਮਾਰਨੀਆਂ ਛੱਡ ਦੇ।
ਉਹ ਕਿਤੇ ਨਹੀਂ ਠੱਗੀ ਚੋਰੀ ਕਰਦਾ ਪਿਆ ਸੀ। ਜਦ ਤੈਨੂੰ ਮੈਂ ਕਿਹਾ ਸੀਗਾ ਕਿ ਆਪਣਾ ਮੂੰਹ ਬੰਦ ਰੱਖੀ, ਕਿਉਂ ਮੂੰਹ ਖੋਲਿਆ ਉਹਦੇ ਮੂਹਰੇ?
ਕਿਉਂ ਨਾ ਖੋਲਾਂ?
ਸਾਰੀ ਬਣੀ ਬਣਾਈ ਗੇਮ ਮੇਰੀ ਖਰਾਬ ਕਰਤੀ ਆ।
ਮੈਨੂੰ ਤੂੰ ਚਾਲੀ ਲੱਖ, ਅਗਲੇ ਤੋਂ ਤੂੰ ਸੱਠ ਲੱਖ ਲੈਣਾ ਵਾ।
ਓਏ ਮੈਕਸ ਕਿਹਾ ਸੀਗਾ, ਜਿਹੜੇ ਤੇਰੇ ਪੈਂਤੀ ਲੱਖ ਲੱਗੇ ਆ, ਤੈਨੂੰ ਪੰਜ ਲੱਖ ਐਕਸਟਰਾ ਮਿਲ ਜੂਗੇ ਤੇ ਮੇਰੇ ਵੀ ਪੰਦਰਾਂ ਤੋਂ ਥੋੜਾ ਜਿਹਾ ਜ਼ਿਆਦਾ ਮਿਲ ਜੂਗਾ। ਉਹ ਨੁਕਸਾਨ ਜਿਹੜੇ ਹੋਏ ਆ, ਉਹ ਤਾਂ ਪੂਰੇ ਹੋਣਗੇ ਆਪਣੇ।
ਜਿਹੜਾ ਮੇਰੇ ਨਾਲ ਧੋਖਾ ਕਰਨ ਲੱਗਾ ਈ ਉਹ
ਉਹ ਤੇਰੇ ਨਾਲ ਧੋਖਾ ਨਹੀਂ ਕਰਨ ਲੱਗਾ ਸੀ, ਫਾਇਦਾ ਕਰਨ ਲੱਗਾ ਸੀ ਤੇਰਾ। ਆ ਜਿਹੜਾ ਪੈਂਤੀ ਦਾ ਚਾਲੀ ਮਿਲਣਾ ਸੀ ਨਾ, ਆਪਣੇ ਨੁਕਸਾਨ ਪੂਰੇ ਹੋਣੇ ਸੀਗੇ ਇਹਦੇ ਨਾਲ।
ਆ ਪਿੱਛੇ ਹੋ ਕੇ ਨਾ ਆਰਾਮ ਨਾਲ ਗੱਲ ਕਰ।
ਜੇ ਉਹਨੂੰ ਮੈਂ ਸੱਠ ਦੀ ਗੱਲ ਕੀਤੀ ਸੀ, ਅਗਲੀ ਨੇ ਆਪਣਾ ਪੰਜਾਹ ਚ ਮੰਨ ਜਾਣਾ ਸੀ। ਪੰਜਾਹ ਦੀ ਗੱਲ ਕਰ ਲਈ, ਅਗਲੀ ਚਾਲੀ ਤੇ ਮੰਨੀ ਆ। ਹੁਣ ਕਰ ਲੈ ਕਿੱਦਾਂ ਸੌਦੇ ਕਰਦਾ ਤੂੰ।
ਮੇਰੇ ਨਾਲ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰ। ਮਾਲਕ ਮੈਂ ਆ ਦੁਕਾਨ ਦਾ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਅ, ਕੀ ਗੱਲ ਹੋ ਗਈ, ਮੈਨੂੰ ਅਚਾਨਕ ਬੁਲਾ ਲਿਆ ਤੁਸੀਂ?
ਤੈਨੂੰ ਵੈਸੇ ਬੁਲਾਉਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਤੈਨੂੰ ਬਾਰ-ਬਾਰ ਯਾਦ ਕਰਾਉਣਾ ਪੈਂਦਾ। ਕਾਕਾ, ਤੈਨੂੰ ਜਿਹੜਾ ਕੰਮ ਦਿੱਤਾ ਨਾ, ਚੰਗੀ ਤਰ੍ਹਾਂ ਕਰ ਲਾ।
ਹਾਂਜੀ ਵੀਰੇ, ਮੈਂ ਚੰਗੀ ਤਰ੍ਹਾਂ ਕਰਦਾ ਪਿਆ, ਤੁਸੀਂ ਫਿਕਰ ਨਾ ਕਰੋ। ਦੁਕਾਨ ਤਾਂ ਤੁਹਾਨੂੰ ਵੇਚਣੀ ਆ ਆਪਾਂ।
ਅੱਛਾ, ਤੇ ਜਿਹੜੀ ਦੁਬਈ ਵਾਲੀ ਮੈਡਮ ਨਾਲ ਅੱਟੀਆਂ ਸੱਟੀਆਂ ਲਾ ਰਿਹਾ ਉਹ?
ਵੀਰੇ, ਦੁਬਈ ਤੋਂ ਜਿਹੜੀ ਆਈ ਸੀ ਨਾ, ਉਹ ਤਾਂ ਵੈਸੇ ਹੀ ਮੇਰੇ ਤੋਂ ਪੁੱਛਦੀ ਸੀ ਕਿ ਮੈਂ ਕਿਹੜਾ ਕੰਮ ਖੋਲਾਂ। ਮੈਂ ਕਿਹਾ ਤੁਸੀਂ ਕਾਸਮੈਟਿਕ ਦਾ ਕੰਮ ਖੋਲ ਲਓ, ਸਭ ਤੋਂ ਵਧੀਆ ਹੁੰਦਾ ਆ। ਮੈਂ ਤਾਂ ਹੈਲਪ ਕਰਦਾ ਪਿਆ ਸੀ ਉਹਦੀ ਬਸ।
ਅੱਛਾ,
ਹਾਂਜੀ।
ਮੇਰਾ ਵੀ ਦਿਲ ਕਰਦਾ ਤੇਰੀ ਹੈਲਪ ਕਰਾਂ ਯਾਰ। ਮੈਂ ਸੋਚਦਾ ਫੇਰ ਤੇਰੇ ਘਰੇ ਜਾਵਾਂ, ਕੌਫੀ ਪੀ ਕੇ ਆਵਾਂ। ਆਂਟੀ ਨੂੰ ਮਿਲਿਆ ਕਾਫੀ ਟਾਈਮ ਹੋ ਗਿਆ ਯਾਰ।
ਨ- ਨਹੀਂ ਵੀਰੇ, ਅ, ਮੈਂ ਜੀ ਪੂਰੀ ਕੋਸ਼ਿਸ਼ ਕਰਦਾ ਪਿਆ ਕਿ ਤੁਹਾਨੂੰ ਹੀ ਦੁਕਾਨ ਮਿਲੇ, ਮੈਂ ਹੋਰ ਕਿਸੇ ਨੂੰ ਨਹੀਂ ਵੇਚੂੰਗਾ। ਪਲੀਜ਼ ਵੀਰੇ ਯਾਰ, ਮੇਰੇ ਘਰੇ ਪਤਾ ਨਾ ਲੱਗੇ।
ਘਰੇ ਯਾਰ ਮੈਂ ਦੱਸ ਦਿੰਨਾ ਕੋਈ ਦਸ ਕੁ ਹਜ਼ਾਰ ਰੁਪਇਆ ਕਾਹਦਾ ਦਿੰਨਾ ਮਹੀਨੇ ਦਾ ਮੈਨੂੰ, ਨਾਲੇ ਸਾਰਿਆਂ ਨੂੰ ਪਤਾ ਲੱਗ ਜੂ। ਦੇਖੋ ਅੰਕਲ ਜੀ, ਉਹ ਤਾਂ ਬੱਚਾ ਹੈ ਤੇ ਮੈਂ ਹੈਗਾ ਉਹਦਾ ਵੱਡਾ ਭਰਾ। ਉਹਨੇ ਗਲਤੀ ਕਰਤੀ, ਤੁਹਾਡੇ ਕੋਲੋਂ ਪੈਸੇ ਲੈ ਗਿਆ, ਆਖਿਰਕਾਰ ਉਹਨੇ ਮੈਨੂੰ ਪੈਸੇ ਫੜਾਤੇ ਹੋਏ ਆ। ਚਲੋ ਤੁਸੀਂ ਤਾਂ ਵਿਆਜ ਹੀ ਲੈਣੀ ਆ, ਮੈਂ ਚਾਹੁੰਦਾ ਤੁਸੀਂ ਵਿਆਜ ਲਓ ਤੇ ਜਿਹੜੇ ਸਾਡੇ ਕਾਗਜ਼ ਪਏ ਤੁਹਾਡੇ ਕੋਲੇ ਤੁਸੀਂ ਸਾਨੂੰ ਮੋੜ ਦਿਓ।
ਨਾ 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 ਕਾਕਾ, ਇਹ ਕੰਮ ਨਹੀਂ ਹੋਣਾ। ਜਿਹੜਾ ਰਜਿਸਟਰੀ ਛੱਡ ਕੇ ਗਿਆ ਉਹੀ ਲੈ ਕੇ ਜਾਊਗਾ। ਮੈਨੂੰ ਕੀ ਪਤਾ ਵੀ ਤੂੰ ਕੌਣ ਆ, ਉਹਦਾ ਭਰਾ ਲੱਗਦਾ ਕੋਈ ਕੋਈ ਹੋਰ ਹੈ।
ਅੰਕਲ ਜੀ, ਮੈਂ ਉਹਦਾ ਭਰਾ ਹੀ ਹਾਂ। ਦੇਖੋ, ਮੈਨੂੰ ਇੰਨਾ ਵੀ ਪਤਾ ਕਿੰਨੇ ਪੈਸੇ ਲੈ ਕੇ ਗਿਆ, ਠੀਕ ਹੈ? ਮੈਨੂੰ ਇੰਨਾ ਵੀ ਪਤਾ ਤੁਹਾਡੇ ਕੋਲ ਰਜਿਸਟਰੀ ਹੈ। ਜੇ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਹੈ, ਮੈਂ ਉਹਦਾ ਭਰਾ ਹੀ ਹੋਊਂਗਾ। ਕੋਈ ਬਾਹਰਲੇ ਬੰਦੇ ਨੂੰ ਥੋੜ੍ਹੀ ਪਤਾ ਹੋਊਗਾ ਤੁਹਾਡੇ ਕੋਲੋਂ ਸੋਲਾਂ ਲੱਖ ਰੁਪਏ ਲੈ ਕੇ ਗਿਆ ਉਹ। ਗੱਲ ਤਾਂ ਦੇਖੋ ਨਾ ਤੁਸੀਂ।
ਗੱਲ ਲੈ ਕੇ ਗਿਆ।
ਪਰ ਇੱਕ ਗਲਤੀ ਤੁਹਾਡੀ ਵੀ ਤਾਂ ਹੈ ਨਾ, ਤੁਸੀਂ ਕੋਈ ਅਸਟਾਮ ਨਹੀਂ ਸਾਈਨ ਕਰਾਏ ਹੈਂ, ਬਿਨਾਂ ਕੁਛ ਸੋਚੇ ਸਮਝੇ ਉਹਨੂੰ ਸੋਲਾਂ ਲੱਖ ਰੁਪਏ ਫੜਾਤਾ। ਉਹ ਤਾਂ ਬੱਚਾ ਸੀਗਾ ਜੀ, ਤੁਹਾਨੂੰ ਇਹ ਤਾਂ ਸੋਚਣਾ ਚਾਹੀਦਾ ਸੀ। ਜੇ ਕੱਲ੍ਹ ਨੂੰ ਮੈਂ ਕੋਈ ਕਾਰਵਾਈ ਕਰਦਾ, ਮੈਂ ਪੁਲਿਸ ਨੂੰ ਰਿਪੋਰਟ ਦੇ ਦਾਂ, ਫਿਰ ਤੁਸੀਂ ਕੀ ਕਰੋਗੇ?
ਹੁਣ ਮੈਨੂੰ ਕਾਨੂੰਨ ਸਿਖਾਏਗਾ?
ਅੰਕਲ ਜੀ ਦੇਖੋ, ਮੈਂ ਤਾਂ ਤੁਹਾਡਾ ਸਤਿਕਾਰ ਕਰਦਾ, ਪਰ ਤੁਸੀਂ ਮੇਰੀ ਗੱਲ ਮੰਨਦੇ ਹੀ ਨਹੀਂ ਪਏ। ਤੁਸੀਂ ਮੇਰੇ ਤੋਂ ਵੱਡੇ ਹੋ। ਦੇਖੋ, ਤੁਸੀਂ ਪੈਸੇ ਦਿੱਤੇ, ਵਿਆਜ ਲੈਣਾ ਸੀਗਾ।
ਬਿਲਕੁਲ ਵਿਆਜ ਲੈਣਾ।
ਆਹ ਦੇਖੋ, ਮੈਂ ਸਣੇ ਵਿਆਜ ਤੁਹਾਨੂੰ ਪੈਸੇ ਦੇਣ ਆਇਆ। ਤੁਸੀਂ ਸੋਲਾਂ ਲੱਖ ਦਿੱਤਾ, ਮੈਂ ਤੁਹਾਨੂੰ ਸਤਾਰਾਂ ਲੱਖ ਦੇਣ ਆਇਆ। ਤੁਸੀਂ ਆਪਣੇ ਪੈਸੇ ਰੱਖੋ, ਮੇਰੇ ਘਰ ਦੇ ਕਾਗਜ਼ ਦੇ ਦਿਓ, ਮੈਂ ਵੀ ਖੁਸ਼, ਤੁਸੀਂ ਵੀ ਖੁਸ਼। ਆਪਣੀ ਕਾਹਦੀ ਲੜਾਈ ਹੈ? ਸੁੱਖੀ ਸਾਂਦੀ ਸਾਰੇ ਕੰਮ ਨਿਬੜਦੇ ਆ।
ਪੈਸੇ ਪੂਰੇ ਆ?
ਚੈੱਕ ਤਾਂ ਕਰੋ ਅੰਕਲ ਜੀ। ਦੇਖੋ, ਮੈਂ ਬੇਈਮਾਨੀ ਕਰਦਾ ਨੀਗਾ, ਉਹ ਤਾਂ ਬੱਚਾ ਸੀਗਾ, ਤੁਹਾਨੂੰ ਪੈਸੇ ਫੜਾ ਗਿਆ। ਆਹ ਲਓ, ਪੰਜ ਪੰਜ ਸੌ ਦੀਆਂ ਗੱਡੀਆਂ ਨੇ, ਪੂਰੇ ਸਤਾਰਾਂ ਲੱਖ ਹੈ ਜੀ। ਬਾਕੀ ਤੁਸੀਂ ਆਰਾਮ ਨਾਲ ਗਿਣ ਲਿਓ, ਕੋਈ ਗੱਲ ਨਹੀਂ। ਪੁਰਾਣੇ ਬੰਦੇ ਹੋ ਅੰਕਲ, ਤੁਹਾਨੂੰ ਤਾਂ ਹੱਥ ਲਾ ਕੇ ਪਤਾ ਲੱਗ ਜਾਂਦਾ ਕਿੰਨੇ ਪੈਸੇ ਆ। ਤੁਸੀਂ ਮੇਰੇ ਕਾਗਜ਼ ਦੇ ਦਿਓ।
ਨਾਲੇ ਗਾਂਹ ਨੂੰ ਧਿਆਨ ਰੱਖਿਓ, ਜੇ ਉਹ ਬੰਦਾ ਆਉਂਦਾ ਨਾ ਤੁਹਾਡੇ ਕੋਲ ਤਾਂ ਇੱਦਾਂ ਨਾ ਤੁਸੀਂ ਸਟਾਮ ਸਟੂਮ ਸਾਈਨ ਕਰਾ ਲਿਆ ਕਰੋ, ਤੁਸੀਂ ਆਪਣੇ ਵੱਲੋਂ ਵੀ ਤਾਂ ਪੱਕੇ ਰਹੋ।
ਨਾਲੇ ਰਜਿਸਟਰੀ ਤਾਂ ਲੈ ਜਾ, ਪਰ ਗਾਹਾਂ ਵਾਸਤੇ ਆਪ ਨੂੰ ਸਮਝਾ ਦੀ ਵੀ ਪੈਸੇ ਲੈਣੇ ਹੁੰਦੇ ਆ ਤੇ ਜਿਹਨੇ ਲੈ ਕੇ ਆਉਣੇ ਆ ਉਹ ਵੀ ਨਾਲ ਆਵੇ।
ਠੀਕ ਆ ਅੰਕਲ ਜੀ, ਅਗਲੀ ਵਾਰ ਧਿਆਨ ਰੱਖਾਂਗੇ। ਵੈਸੇ ਤਾਂ ਅਵਲ ਤਾਂ ਮੌਕਾ ਹੀ ਨਹੀਂ ਮਿਲਦਾ, ਉੱਦਾਂ ਤੁਹਾਨੂੰ ਯਾਦ ਕਰਦੇ ਰਵਾਂਗੇ, ਪਰ ਆਹ ਰਜਿਸਟਰੀਆਂ ਲੈ ਕੇ ਪੈਸੇ ਲੈਣ ਨਹੀਂ ਆਉਂਦੇ ਤੁਹਾਡੇ ਕੋਲ। ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਇਨਸਾਨ ਹੋ। ਲਿਓ ਮੈਨੂੰ ਇਜਾਜ਼ਤ ਦਿਓ, ਤੁਸੀਂ ਆਰਾਮ ਨਾਲ ਆਪਣੇ ਪੈਸੇ ਗਿਣ ਲਿਓ। ਹੈਂ,
ਠੀਕ ਹੈ।
ਵੀਰੇ ਮੈਂ ਨਾ ਪੂਰੀ ਕੋਸ਼ਿਸ਼ ਕਰੂੰਗਾ। ਨਾਲੇ ਉਹ ਜਿਹੜੀ ਦੁਬਈ ਵਾਲੀ ਆ ਨਾ, ਉਹ ਤਾਂ ਚਾਲੀ ਲੱਖ ਦੇ ਰਹੀ ਆ ਬਸ ਦੁਕਾਨ ਦਾ।
ਉਹ ਤਾਂ ਮੈਨੂੰ ਪਤਾ ਚਾਲੀ ਲੱਖ ਦੇ ਰਹੀ ਆ।
ਪਰ ਵੀਰੇ ਤੁਹਾਨੂੰ ਕਿੱਦਾਂ ਪਤਾ ਕਿ ਉਹ ਚਾਲੀ ਲੱਖ ਦੇ ਰਹੀ ਹੈ? ਨਾਲੇ ਮੈਂ ਇੱਕ ਗੱਲ ਦੇਖੀ ਆ, ਕੋਈ ਵੀ ਗੱਲ ਹੁੰਦੀ ਹੈ ਨਾ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦੀ ਆ।
ਦੁਕਾਨ ਦੀਆਂ ਕੰਧਾਂ ਵੀ ਮੇਰੀਆਂ ਨੇ, ਕੱਲੀ ਕੱਲੀ ਚੀਜ਼ 'ਤੇ ਹੱਕ ਮੇਰਾ। ਹੂੰ, ਮੈਨੂੰ ਤਾਂ ਸਾਰੀ ਖਬਰ ਰਹਿਣੀ ਹੋਈ ਆ। ਤੁਸੀਂ ਨਾ ਆਪਣਾ ਧਿਆਨ ਰੱਖੋ। ਜਿਹੜਾ ਤੂੰ ਸੌਦਾ ਕਰਾਉਣਾ ਪਿਆ ਨਾ ਬਾਵੇ ਨਾਲ ਮੈਡਮ ਦਾ, ਇੱਦਾਂ ਨਾ ਹੋਵੇ ਤੂੰ ਘਰੋਂ ਵੀ ਜਾਵੇਂ ਤੇ ਦੁਕਾਨ ਤੋਂ ਵੀ ਜਾਵੇਂ।
ਅ, ਅ, ਨਹੀਂ ਵੀਰੇ, ਤੁਸੀਂ ਫਿਕਰ ਨਾ ਕਰੋ, ਦੁਕਾਨ ਤੁਹਾਨੂੰ ਹੀ ਦਵਾਂਗੇ ਅਸੀਂ।
ਫਿਕਰ ਮੈਂ ਨਹੀਂ, ਫਿਕਰ ਤੂੰ ਕਰ। ਤੇਰਾ ਮੈਂ ਪੱਠਾ ਗੁੱਲ ਕਰ ਦੇਣਾ।
ਵੀਰੇ ਫਿਕਰ
ਮੇਰੇ ਨਾਲ ਚੁਸਤ ਚਲਾਕੀਆਂ ਨਾ ਕਰਿਆ ਕਰ, ਬਾਵੇ ਨਾਲ ਹੀ ਕਰਿਆ ਕਰ। ਤੈਨੂੰ ਮੈਂ ਪਿਆਰ ਨਾਲ ਕਈ ਵਾਰੀ ਸਮਝਾਤਾ, ਮੈਨੂੰ ਲੱਗਦਾ ਤੈਨੂੰ ਮੇਰੀ ਭਾਸ਼ਾ ਸਮਝ ਨਹੀਂ ਆ ਰਹੀ।
ਅ, ਵੀਰੇ ਮੈਨੂੰ ਤਾਂ ਸਮਝ ਆ ਗਈ ਆ, ਪਰ ਉਹ ਬਾਵੇ ਨੂੰ ਸਮਝ ਨਹੀਂ ਆਉਂਦੀ। ਉਹ ਪਤਾ ਨਹੀਂ ਕਿਉਂ ਜਦੋਂ ਮੈਂ ਤੁਹਾਡਾ ਨਾਮ ਲੈਣਾ ਉਹਦੇ ਮੂਹਰੇ ਗਰਮ ਹੋ ਜਾਂਦਾ ਹੈ, ਮੈਨੂੰ ਬੋਲਣ ਲੱਗ ਜਾਂਦਾ ਹੈ। ਉਹ ਤਾਂ ਤੁਹਾਡਾ ਨਾਮ ਵੀ ਨਹੀਂ ਸੁਣਦਾ ਮੇਰੇ ਮੂੰਹੋਂ।
ਇਹ ਵੀ ਸਭ ਤੇਰਾ ਹੀ ਕੀਤਾ ਕਰਾਇਆ ਹੈ, ਸਾਡਾ ਤਾਂ ਕੋਈ ਰੌਲਾ ਹੀ ਨਹੀਂ ਸੀਗਾ। ਤੂੰ ਹੀ ਆਇਆ ਸੀ ਉਹਨੂੰ ਸਲਾਹ ਦੇਣ, ਲੱਖਾਂ ਰੁਪਈਆ ਬਣਦਾ, ਬਣਾ ਲਿਆ ਲੱਖਾਂ ਰੁਪਈਆ, ਦਸ ਹਜ਼ਾਰ ਤਾਂ ਤੇਰੇ ਤੋਂ ਇਕੱਠਾ ਨਹੀਂ ਹੋ ਰਿਹਾ।
ਇਹ ਸਾਰਾ ਕੰਮ ਨਾ ਬਾਵੇ ਦੀ ਬੋਲੀ ਨੇ ਖਰਾਬ ਕੀਤਾ ਹੈ, ਨਹੀਂ ਤਾਂ ਅੱਜ ਵੀ ਮੈਂ ਵੀ ਲੱਖਾਂ 'ਚ ਖੇਡਦਾ ਹੁੰਦਾ।
ਖੇਡੇਗਾ ਲੱਖਾਂ 'ਚ ਹੀ ਖੇਡੇਗਾ, ਜਦੋਂ ਕਰਜ਼ਾ ਲੱਖਾਂ ਦਾ ਹੋਊਗਾ ਨਾ ਤੇ ਲੱਖਾਂ 'ਚ ਹੀ ਖੇਡੇ ਖੇਡੇਗਾ ਤੂੰ। ਗੱਲ ਸੁਣ ਮੇਰੀ, ਤੇਰੇ ਕੋਲ ਤਿੰਨ ਦਿਨ ਦਾ ਟਾਈਮ ਆ, ਜੇ ਦੁਕਾਨ ਮੇਰੀ ਨਾ ਨਾ ਹੋਈ ਤੇਰਾ ਤਾਂ ਕੰਮ ਹੋ ਗਿਆ। ਲੈ
ਵੀਰੇ ਤੁਸੀਂ ਫਿਕਰ ਨਾ ਕਰੋ, ਦੁਕਾਨ ਤੁਹਾਨੂੰ ਹੀ ਦਊਂਗਾ ਮੈਂ।
ਤੂੰ ਇੱਦਾਂ ਕਰੀਂ ਯਾਰ, ਤਿੰਨ ਦਿਨਾਂ ਬਾਅਦ ਜੇ ਦੁਕਾਨ ਮੇਰੀ ਨਾ ਹੋਈ ਸਤਾਰਾਂ ਲੱਖ ਰੁਪਏ ਦਾ ਇੰਤਜ਼ਾਮ ਕਰ ਲਈ, ਨਹੀਂ ਤਾਂ ਮੈਂ ਘਰੇ ਪਹੁੰਚੂਗਾ, ਕੌਫੀ ਪੀਵਾਂਗੇ, ਪਰ ਰੋਟੀ ਵੀ ਇਕੱਠੇ ਹੀ ਖਾਵਾਂਗੇ, ਨਾਲੇ ਤੇਰੀ ਆਖਰੀ ਰੋਟੀ ਹੋਊਗੀ ਨਾ ਉਹ।
ਅ, ਅ, ਨਹੀਂ ਵੀਰੇ ਤੁਸੀਂ ਫਿਕਰ ਨਾ ਕਰੋ, ਬਾਵੇ ਨੂੰ ਮੈਂ ਮਨਾਊਂਗਾ, ਇਹ ਮੇਰੀ ਜ਼ਿੰਮੇਵਾਰੀ ਹੈ। ਤੁਸੀਂ ਬੇਫਿਕਰ ਹੋ ਕੇ ਜਾਓ।
ਮਨਾ ਲਾ ਮਨਾ ਲਾ, ਤੇਰਾ ਹੀ ਭਲਾ ਹੋਣਾ, ਕਿਸੇ ਦਾ ਕੁਛ ਨਹੀਂ ਜਾਣਾ ਕਾਕਾ, ਤੇਰਾ ਹੀ ਜਾਣਾ।
ਹਾਂਜੀ ਠੀਕ ਹੈ ਜੀ।
ਬਾਵੇ ਕੋਲੇ ਵੀ ਦੁਕਾਨ ਰਹਿ ਜਾਣੀ ਆ, ਮੇਰਾ ਤਾਂ ਕੰਮ ਵੈਸੇ ਹੀ ਬਹੁਤ ਵਧੀਆ ਚੱਲਦਾ ਪਿਆ, ਨੁਕਸਾਨ ਹੋਊਗਾ ਤਾਂ ਸਿਰਫ ਤੇਰਾ ਹੋਊਗਾ।
ਚੱਲ ਇੱਥੇ ਬੈਠਾ ਨਾ ਰਹਿ, ਨਿਕਲ ਇੱਥੋਂ।
ਠੀਕ ਹੈ ਵੀਰੇ।
ਤਰੀਕ ਨੋਟ ਕਰ ਲਾ, ਤਿੰਨ ਦਿਨ ਆ ਤੇਰੇ ਕੋਲੇ।
ਠੀਕ ਹੈ ਜੀ।
ਸਨੀ ਦਾ ਫੋਨ। ਹਾਂ ਸਨੀ, ਕਿੱਥੇ? ਤੂੰ ਨਜ਼ਰ ਰੱਖ ਉੱਥੇ, ਮੈਂ ਆ ਗਿਆ। ਮੈਂ ਪੰਜ ਮਿੰਟ 'ਚ ਪਹੁੰਚ ਜਾਣਾ।
ਇੱਕ ਫਰੈਂਚ ਫਰਾਈਜ਼, ਇੱਕ ਕੌਫੀ।
ਮੈਡਮ ਜੀ ਐਂ ਕਰਿਓ, ਕੌਫੀ ਪੀਏਗਾ?
ਹਾਂਜੀ ਵੀਰੇ, ਪੀ ਲੂੰਗਾ ਜੀ।
ਕੌਫੀ ਤਿੰਨ ਕਰ ਦਿਓ। ਹਾਂਜੀ। ਹੋਰ ਫਿਰ ਬਹਿ ਜਾ, ਬਹਿ ਜਾ, ਕਿੱਧਰ ਚੱਲਿਆ? ਕੌਫੀ ਤਾਂ ਪੀ ਕੇ ਜਾਈਂ। ਅੱਜ ਤਾਂ ਭਾਜੀ ਵੀ ਨਾਲ ਆਇਆ, ਬਹੁਤ ਭਜਾਇਆ ਬਾਈ ਇਹਨੇ।
ਮੇਰਾ ਤਾਂ ਭਾਰ ਹਲਕਾ ਕਰਤਾ ਹੋ ਰਹੇ ਨੇ।
ਮੈਨੂੰ ਕਹਿੰਦਾ ਦੋ ਦਿਨਾਂ 'ਚ ਪੈਸੇ ਦੇ ਦੂੰਗਾ, ਪੰਦਰਾਂ ਦਿਨ ਹੋ ਗਏ ਲੱਭਦੇ ਨੂੰ ਯਾਰ। ਘੀਸੀਆਂ ਕਢਾਤੀਆਂ ਸਾਡੀਆਂ। ਭਾਜੀ ਅੱਜ ਮੋਟਰਸਾਈਕਲ ਵੀ ਨਹੀਂ ਲੈ ਕੇ ਆਏ ਤਾਂ ਕਿ ਪਤਾ ਨਾ ਲੱਗ ਜਾਏ।
ਓਹੋ।
ਪਰ ਐਸ ਐਚ ਓ ਦੀਆਂ ਨਾ ਅੱਖਾਂ ਬੜੀਆਂ ਤੇਜ਼ ਨੇ। ਕੀ ਨਾਮ ਸੀ ਐਸ ਐਚ ਓ ਦਾ?
ਗੁਲਾਬ ਸਿੰਘ ਭਾਜੀ।
ਅੱਛਾ ਹਾਂ ਸੱਚ, ਗੁਲਾਬ ਸਿੰਘ ਜੀ। ਤੂੰ ਮੈਨੂੰ ਇਹ ਦੱਸ, ਤੈਨੂੰ ਕੀ ਲੱਗਦਾ ਸੀ ਤੈਨੂੰ ਲੱਭਣਾ ਔਖਾ ਹੋਊਗਾ? ਅੱਜ ਨਹੀਂ ਤਾਂ ਕੱਲ੍ਹ ਲੱਭ ਤਾਂ ਜਾਣਾ ਹੀ ਸੀਗਾ। ਹੂੰ ਜੇ ਬੰਦੇ ਨੇ ਭੱਜਣਾ ਹੀ ਹੁੰਦਾ, ਪੰਜਾਹ ਲੱਖ ਕੋਲੇ ਹੋਵੇ ਬੰਦਾ ਦੇਸ਼ ਦੂਸ਼ ਛੱਡ ਕੇ ਭੱਜਦਾ ਹੈ, ਇਹ ਲੋਕਲ ਹੀ ਕੌਫੀਆਂ ਪੀ ਜਾਂਦਾ।
ਜਾਕਟ ਤਾਂ ਸੋਹਣੀ ਜਿਹੀ ਲੈ ਲੈਂਦਾ ਬਾਈ ਤੂੰ।
ਮੈਨੂੰ ਲੱਗਦਾ ਪੰਜਾਹ ਲੱਖ ਨਾ ਕਿਸੇ ਕੋਲੇ ਰੱਖ ਤੇ ਇਹਨੇ,
ਓਹੋ।
ਉਹ ਦਿੰਦਾ ਨਹੀਂ ਹੋਣਾ। ਬਾਈ ਤੇਰੇ ਨਾਲ ਤਾਂ ਨਹੀਂ ਲਾਡੀ ਵਾਲੀ ਹੋਈ? ਹੋਰ ਅੱਗੋਂ ਤੇਰੇ ਤੋਂ ਵੀ ਖੋਹ ਲਏ ਹੋਣਗੇ ਇਹਨੇ। ਹੈਂ?
ਪੈਸਾ ਦੇਖ ਕੇ ਤਾਂ ਵੱਡੇ ਵੱਡੇ ਦਾ ਇਮਾਨ ਬਦਲ ਜਾਂਦਾ ਵੀਰੇ।
ਭਾਅ ਜੀ, ਮੈਂ ਤੁਹਾਡੇ ਪੈਸਿਆਂ ਦਾ ਅਰੇਂਜਮੈਂਟ ਕਰਦਾ ਪਿਆ ਸੀ, ਪਰ ਹਾਲੇ ਨਹੀਂ ਇਕੱਠੇ ਹੋ ਰਹੇ, ਮੈਂ ਹੁਣ ਕੀ ਕਰਾਂ ਭਾਅ ਜੀ?
ਅੱਛਾ ਇਹਨਾਂ ਤੋਂ ਲੈਣੇ ਆ, ਬਰਗਰ ਬਾਈਟ ਵਾਲੇ ਤੋਂ?
ਨਹੀਂ ਭਾਅ ਜੀ, ਮੈਂ ਕਿਤੇ ਹੋਰ ਖਰਚ ਤੇ ਭਾਅ ਜੀ, ਮੈਨੂੰ ਥੋੜ੍ਹਾ ਜਿਹਾ ਹੋਰ ਥੋੜ੍ਹਾ ਜਿਹਾ ਟਾਈਮ ਦੇ ਦਿਓ ਭਾਅ ਜੀ।
ਅੱਛਾ, ਹੁਣ ਤੇਰੀ ਜ਼ੁਬਾਨ 'ਤੇ ਯਕੀਨ ਕਰੀਏ ਜਾਂ ਤੇਰੇ ਹਾਲਾਤਾਂ 'ਤੇ?
ਭਾਜੀ, ਪੰਜਾਹ ਦਾ ਪੰਜਾਹ ਲੱਖ ਖਰਚਤਾ ਦੇਖੋ।
ਹੂੰ, ਚਲ ਕੋਈ ਨਾ, ਫਿਰ ਕਰਦੇ ਹਾਂ ਪੂਰੇ। ਚਲੋ ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰੋ।
ਹੁਣੇ ਕਰ ਦਿੰਦਾ ਵੀਰੇ।
ਨਹੀਂ ਭਾਜੀ ਨਹੀਂ, ਮੈਨੂੰ ਥੋੜ੍ਹਾ ਟਾਈਮ ਦਿਓ, ਮੈਂ ਦਊਂਗਾ ਪੈਸੇ ਤੁਹਾਨੂੰ, ਫਿਕਰ ਨਾ ਕਰੋ। ਵਿਸ਼ਵਾਸ ਰੱਖੋ ਭਾਜੀ ਮੇਰੇ 'ਤੇ ਪਲੀਜ਼।
ਨਹੀਂ, ਦੋ ਮਿਸ ਕਾਲਾਂ ਉਹਨਾਂ ਦੀਆਂ ਆਈ ਹੋਈ ਪਹਿਲਾਂ ਹੀ।
ਕਰ ਲਾ ਕਰ ਲਾ, ਇੱਦਾਂ ਤਾਂ ਮੰਨਣਾ ਹੀ ਨਹੀਂ ਇਹਨੇ।
ਭਾਜੀ ਭਾਜੀ ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਮੇਰੇ ਕੋਲ ਸਾਰੇ ਪੈਸੇ ਨਹੀਂ ਹੈਗੇ, ਮੇਰੇ ਕੋਲ ਸਿਰਫ ਦਸ ਲੱਖ ਰੁਪਈਆ ਜੀ, ਹੋਰ ਪੈਸੇ ਮੇਰੇ ਕੋਲ ਨਹੀਂ ਹੈਗੇ ਜੀ।
ਦਸ ਲੱਖ ਤੇ ਬਾਕੀ?
ਹਾਂਜੀ। ਭਾਜੀ ਤੁਹਾਨੂੰ ਮੈਂ ਪਿਛਲੀ ਗੱਲ ਕੀ ਦੱਸਾਂ, ਮੈਨੂੰ ਦਸ।